ਗੋਦ ਲਿਆ ਬੱਚਾ ਔਰ ਕੁੱਖ ਤੋਂ ਜਨਮਿਆ ਬੱਚਾ, ਕੁੱਖ ਤੋਂ ਜਨਮਿਆ ਬੱਚਾ ਕਿਧਰੇ ਵੱਡਾ ਹੋ ਕੇ ਕੁੱਲ ਨੂੰ ਕਲੰਕ ਲਾਉਣ ਵਾਲਾ ਹੋ ਜਾਏ, ਮਾਂ ਬਾਪ ਨੂੰ ਦੁਖੀ ਕਰੇ, ਬੇਚੈਨ ਕਰੇ, ਤੇ ਬਹੁਤ ਸਾਰੇ ਉਸ ਦੇ ਚ ਔਗਣ ਹੋਵਣ ਤਾਂ ਵੀ ਮਾਂ ਉਸ ਦੇ ਔਗਣਾਂ ਤੇ ਪਰਦਾ ਪਾਉਂਦੀ ਹੈ, ਛੁਪਾਉਂਦੀ ਹੈ, ਲੋਕਾਂ ਨੂੰ ਨਾ ਪਤਾ ਚੱਲੇ, ਸਮਾਜ ਨੂੰ ਨਾ ਪਤਾ ਚੱਲੇ, ਮੇਰੇ ਬੱਚੇ 'ਚ ਖਾਮੀਆਂ, ਮੇਰੇ ਬੱਚੇ 'ਚ ਕਮਜ਼ੋਰੀਆਂ, ਮੇਰੇ ਬੱਚੇ 'ਚ ਇਹ ਔਗਣ ਨੇ। ਮਾਂ ਛੁਪਾਉਂਦੀ ਹੈ, ਪਰਦਾ ਪਾਉਂਦੀ ਹੈ, ਦੂਜੇ ਨੂੰ ਬਿਲਕੁਲ ਨਾ ਪਤਾ ਚੱਲੇ। ਲੇਕਿਨ ਗੋਦ ਲਿਆ ਬੱਚਾ ਅਗਰ ਵੱਡਾ ਹੋ ਕੇ ਘਰ ਦੇ 'ਚ ਕਲੇਸ਼ ਤੇ ਸੰਤਾਪ ਨੂੰ ਜਨਮ ਦੇਵੇ, ਮਾਂ ਬਾਪ ਦੇ ਲਈ ਦੁੱਖ ਦਾ ਬਾਇਸ ਬਣੇ, ਘਰ ਨੂੰ ਕਲੰਕਿਤ ਕਰੇ, ਉਹੀ ਮਾਂ ਜਿਸ ਨੇ ਗੋਦ ਲਿਆ ਹੁੰਦਾ ਹੈ ਕਹਿ ਦਿੰਦੀ ਹੈ ਕਿਸ ਦਾ ਪਤਾ ਨਹੀਂ ਗੰਦਾ ਖੂਨ ਹੈ, ਮੈਂ ਚੁੱਕ ਕੇ ਲਿਆਂਦਾ। ਮੈਂ ਅਜੇ ਇਤਨਾ ਹੀ ਆਖਿਆ ਸੀ ਵਾਕ ਤੇ ਜੇ ਮੈਂ ਪੂਰਾ ਕਰਨਾ ਸੀ, ਉਹ ਆਪਣਾ ਬੱਚਾ ਚੁੱਕ ਕੇ ਚੱਲ ਪਿਆ, ਥੋੜਾ ਜਿਹਾ ਮੂੰਹ ਬਣਾ ਕੇ। ਬਾਅਦ ਵਿੱਚ ਤੇ ਉਸਨੇ ਮੈਨੂੰ ਮਾਫੀ ਦੀ ਚਿੱਠੀ ਲਿਖੀ ਵੀ ਮੈਂ ਉਸ ਦਿਨ ਕੁਝ ਰੁੱਖਾ ਬੋਲੀ ਹਾਂ, ਮੈਂ ਹੁਣ ਸਮਝੀ ਹੈ ਤੁਹਾਡੀ ਗੱਲ, ਕਿਉਂਕਿ ਫਿਰ ਇਸ ਪ੍ਰਕਰਨ ਨੂੰ ਮੈਂ ਲੰਬਾ ਕੀਤਾ, ਮੈਂ ਦਸ ਪੰਦਰਾਂ ਦਿਨ ਬੋਲਿਆ। ਅਨੁਭਵੀ ਗਿਆਨ ਸਾਧਨਾ ਕਰ ਕਰਕੇ, ਜਪ ਕਰ ਕਰਕੇ, ਮਿਹਨਤ ਕਰ ਕਰਕੇ, ਜਿਨੀ ਨਾਮ ਧਿਆਇਆ ਗਏ ਮੁਸ਼ੱਕਤ ਘਾਲ, ਤਾਂ ਪ੍ਰਾਪਤ ਹੁੰਦਾ ਹੈ। ਅਕਸ਼ਰੀ ਗਿਆਨ ਤੇ ਪੜ੍ਹ ਲਿਆ, ਸੁਣ ਲਿਆ, ਮਿਲ ਗਿਆ, ਦਿਮਾਗ ਦੇ ਵਿੱਚ ਇਕੱਠਾ ਕਰ ਲਿਆ। ਅਕਸ਼ਰੀ ਗਿਆਨ ਇਸ ਸਦੀ ਦੇ ਉੱਤੇ ਬਹੁਤ ਵੱਧ ਗਿਆ ਹੈ। ਬੜੇ ਟੀਕਾਕਾਰ, ਬੜੇ ਗਿਆਨੀ, ਬੜੇ ਦਾਰਸ਼ਨਿਕ, ਬੜੇ ਚਿੰਤਕ, ਔਰ ਜਿਤਨੀ ਪੜ੍ਹਾਈ ਲਿਖਾਈ ਅੱਜ ਇਹ ਪਹਿਲੇ ਤੇ ਹੁੰਦੀ ਨਹੀਂ ਸੀ। ਐਨੇ ਸਕੂਲ, ਇਤਨੇ ਕਾਲਜ, ਗਲੀ ਗਲੀ ਦੇ, ਪਿੰਡ ਪਿੰਡ ਦੇ ਵਿੱਚ ਪੰਜਾਬ ਦੇ ਵਿੱਚ ਕਾਲਜ ਨੇ। ਨਹੀਂ ਤੇ ਇੱਕ ਉਹ ਜ਼ਮਾਨਾ ਸੀ, ਸ੍ਰੀ ਕ੍ਰਿਸ਼ਨ ਨੇ ਪੜ੍ਹਨਾ ਸੀ ਤੇ ਮਥੁਰਾ ਤੋਂ ਅਵੰਤਿਕਾ ਜਾਣਾ ਪਿਆ ਪੜ੍ਹਨ ਵਾਸਤੇ, ਉਜੈਨ ਜਾਣਾ ਪਿਆ, ਪੰਜ ਸੌ ਮੀਲ ਦੂਰ ਜਾਣਾ ਪਿਆ। ਪੰਜ ਸੌ ਮੀਲ ਤੱਕ ਕੋਈ ਵਿਦਿਆਲਾ ਨਹੀਂ ਸੀ। ਸ੍ਰੀ ਕ੍ਰਿਸ਼ਨ ਅਵੰਤਿਕਾ ਜਾ ਕੇ ਪੜ੍ਹੇ ਨੇ, ਸੰਦੀਪਨੀ ਕੋਲ। ਯਾਦਗਾਰ ਦੇ ਵਿੱਚ ਆਸ਼ਰਮ ਅਜੇ ਵੀ ਬਣਿਆ ਹੈ। ਗੁਜਰਾਤ ਤੋਂ ਆਏ, ਕਾਠੀਆਵਾੜ ਤੋਂ ਆਏ ਸੁਦਾਮਾ ਅਵੰਤਿਕਾ ਦੇ ਵਿੱਚ ਪੜ੍ਹਦੇ ਨੇ। ਮਥੁਰਾ ਤੋਂ ਗਏ ਕ੍ਰਿਸ਼ਨ ਅਵੰਤਿਕਾ ਦੇ ਵਿੱਚ ਪੜ੍ਹਦੇ ਨੇ। ਇਹਦਾ ਮਤਲਬ ਦੂਰ ਦੂਰ ਤੱਕ ਕੋਈ ਮਹਾਵਿਦਿਆਲੇ ਹੈ ਹੀ ਨਹੀਂ ਸਨ।
ਅੱਜ ਤੇ ਗਲੀ ਗਲੀ ਦੇ ਸਕੂਲ ਹੈ। ਅੱਜ ਜਿਤਨਾ ਅਕਸ਼ਰੀ ਗਿਆਨ ਇਕੱਠਾ ਹੋ ਗਿਆ, ਪਹਿਲੇ ਨਹੀਂ ਸੀ। ਔਖੇ ਨਾ ਹੋਣਾ, ਅੱਜ ਜਿਤਨੀ ਮੂਰਖਤਾ ਹੈ ਪਹਿਲੇ ਨਹੀਂ ਸੀ। ਪੜਿਆ ਮੂਰਖ ਆਖੀਏ ਜਿਤ ਲਬ ਲੋਭ ਅਹੰਕਾਰ। ਅੱਜ ਤੋਂ ਚੰਦ ਸਦੀਆਂ ਪਹਿਲੇ ਅਨਪੜ੍ਹ ਸਿਆਣਿਆਂ ਦੀ ਤਾਦਾਦ ਬਹੁਤ ਜ਼ਿਆਦਾ ਸੀ, ਬਹੁਤ ਜ਼ਿਆਦਾ ਸੀ। ਇਸ ਸਦੀ ਦੇ ਵਿੱਚ ਪੜ੍ਹੇ ਲਿਖੇ ਮੂਰਖਾਂ ਦੀ ਤਾਦਾਦ ਬਹੁਤ ਜ਼ਿਆਦਾ ਹੈ, ਬਹੁਤ ਜ਼ਿਆਦਾ ਹੈ। ਪੜ੍ਹਿਆ ਮੂਰਖ ਆਖੀਏ ਜਿਤ ਲਬ ਲੋਭ ਹੰਕਾਰ। ਪੜ੍ਹ ਲਿਖ ਕੇ ਹੰਕਾਰ ਵੱਧ ਗਿਆ, ਲੋਭ ਵੱਧ ਗਿਆ, ਵਾਸ਼ਨਾ ਵੱਧ ਗਈ ਹੈ, ਔਰ ਵੱਧ ਜਾਂਦੀ ਹੈ, ਅਕਸ਼ਰੀ ਗਿਆਨ ਨਾਲ ਵੱਧ ਜਾਂਦੀ ਹੈ। ਮੈਂ ਕਿਸੇ ਸਮੇਂ ਇੱਕ ਲੇਖ ਪੜ੍ਹਿਆ ਸੀ, ਭਾਰਤ ਵਿੱਚ ਇੱਕ ਮੈਗਜ਼ੀਨ ਨਿਕਲਦਾ ਹੈ ਦਿਨਮਾਨ, ਉਸ ਦੇ ਵਿੱਚ ਸਾਇੰਸ ਦੀ ਕੋਈ ਨਵੀਂ ਤੋਂ ਨਵੀਂ ਜਿਹੜੀ ਖੋਜ ਆਉਂਦੀ ਹੈ ਉਸ ਦੇ ਹਵਾਲੇ ਆਉਂਦੇ। ਉਸ ਦੇ ਵਿੱਚ ਇੱਕ ਇਹ ਵੀ ਲੇਖ ਸੀ ਕਿ ਗਾਲਬਨ ਨੱਬੇ ਸਾਲ ਪਹਿਲੇ ਪੈਰਿਸ ਦੇ ਵਿੱਚ ਯੂਰਪ ਦੇ ਸਾਰੇ ਵਿਦਵਾਨ ਇਕੱਠੇ ਹੋਏ। ਇੱਕ ਵਿਸ਼ੇ ਤੇ ਸਾਰਿਆਂ ਨੇ ਦਸ ਦਸ ਪੰਦਰਾਂ ਪੰਦਰਾਂ ਮਿੰਟ ਬੋਲਣਾ ਸੀ ਔਰ ਇਹ ਗੋਸ਼ਟੀ ਹਫਤਾ ਚਲੀ। ਕ੍ਰਾਈਮ ਵੱਧਦੇ ਜਾ ਰਹੇ ਨੇ, ਕਤਲ ਵੱਧਦੇ ਜਾ ਰਹੇ ਨੇ, ਚੋਰੀ ਯਾਰੀ ਵੱਧਦੀ ਜਾ ਰਹੀ, ਇਸ ਨੂੰ ਕਿਸ ਤਰ੍ਹਾਂ ਕਾਬੂ ਕਰੀਏ? ਇਸ ਵਿਸ਼ੇ ਤੇ ਇਹਨਾਂ ਵਿਦਵਾਨਾਂ ਨੇ ਆਪਣੇ ਵਿਚਾਰ ਦੇਣੇ ਸਨ। ਲੰਬਾ ਚੌੜਾ ਲੇਖ ਸੀ, ਮੈਂ ਥੋੜੇ ਜਿਹੇ ਸਮੇਂ 'ਚ ਹੀ ਤੁਹਾਡੇ ਸਾਹਮਣੇ ਰੱਖਾਂ, ਕਿਉਂਕਿ ਵਿਦਵਾਨਾਂ ਨੇ ਜਿਹੜੀਆਂ ਜਿਹੜੀਆਂ ਦਲੀਲਾਂ ਦਿੱਤੀਆਂ ਉਹ ਵੀ ਉਸ ਰਿਸਾਲੇ 'ਚ ਛਪੀਆਂ। ਬਹੁ ਗਿਣਤੀ ਦੇ ਵਿੱਚ ਵਿਦਵਾਨਾਂ ਨੇ ਇੱਕ ਜ਼ਬਾਨ ਹੋ ਕੇ ਆਖਿਆ ਕਿ ਕ੍ਰਾਈਮ ਇਸ ਵਾਸਤੇ ਵੱਧਦੇ ਜਾ ਰਹੇ ਨੇ, ਬਹੁਤੀ ਦੁਨੀਆ ਅਨਪੜ੍ਹ ਹੈ। ਇੱਕੋ ਹੀ ਜੁਰਮ ਮੰਨ ਲਓ ਕਿ ਅਨਪੜ੍ਹ ਹੋਣਾ ਸਭ ਤੋਂ ਵੱਡਾ ਗੁਨਾਹ ਹੈ ਕਿ ਅਨਪੜ੍ਹ ਹੋਣਾ। ਚੂੰਕਿ ਨੱਬੇ ਫੀਸਦੀ ਦਾਰਸ਼ਨਿਕ ਚਿੰਤਕ ਵਿਦਵਾਨ ਇੱਕ ਸਹਿਮਤ ਹੋ ਕੇ ਕਹਿਣ ਲੱਗੇ ਇਹੀ ਸਭ ਤੋਂ ਵੱਡਾ ਜੁਰਮ ਹੈ ਅਨਪੜ੍ਹ ਹੋਣਾ, ਔਰ ਅਨੰਤ ਜੁਰਮ ਅਨਪੜ੍ਹ ਲੋਕ ਕਰਦੇ ਹਨ। ਤੋ ਸਾਰੇ ਯੂਰਪ ਦੇ ਵਿੱਚ ਕਾਨੂੰਨ ਬਣ ਗਿਆ, ਪੰਜ ਸਾਲ ਦਾ ਬੱਚਾ ਸਕੂਲ ਦੇ ਵਿੱਚ ਪਾਓ, ਮਾਂ ਬਾਪ ਨੇ ਨਹੀਂ ਪਾਇਆ ਜੁਰਮ, ਫਾਈਨ ਕਰੋ ਮਾਂ ਬਾਪ ਦਾ, ਚਲਾਨ ਕਰੋ ਮਾਂ ਬਾਪ ਦਾ, ਕਿਉਂ ਨਹੀਂ ਬੱਚਾ ਭੇਜਿਆ? ਪੰਜ ਸਾਲ ਦਾ ਬੱਚਾ ਹੋ ਗਿਆ, ਸਕੂਲ ਨਹੀਂ ਭੇਜਿਆ।
ਇਹਨਾਂ ਸੱਠ ਸੱਤਰ ਸਾਲਾਂ ਵਿੱਚ ਯੂਰਪ ਸਾਰਾ ਪੜ੍ਹ ਲਿਖ ਗਿਆ। ਬੱਚਾ ਬੱਚਾ ਸਕੂਲ ਜਾਂਦਾ ਹੈ, ਪੜ੍ਹਾਈ ਲਿਖਾਈ ਵੱਧ ਗਈ, ਅਕਸ਼ਰੀ ਗਿਆਨ ਵੱਧ ਗਿਆ। ਆਪ ਸੁਣ ਕੇ ਹੈਰਾਨ ਹੋਵੋਗੇ, ਜਿਹੜੇ ਆંકੜੇ ਆਏ ਨੇ, ਪਹਿਲੇ ਨਾਲੋਂ ਤੇਰਾਂ ਗੁਣਾ ਕਤਲ ਵੱਧ ਗਏ ਨੇ, ਪਹਿਲੇ ਨਾਲੋਂ ਚਾਲੀ ਗੁਣਾ ਚੋਰੀ ਵੱਧ ਗਈ ਹੈ, ਪਹਿਲੇ ਨਾਲੋਂ ਸੱਤਰ ਗੁਣਾ ਜ਼ਿਆਦਾ ਬਲਾਤਕਾਰ ਵੱਧ ਗਿਆ। ਇਹ ਵੱਧ ਗਿਆ। ਪਹਿਲੇ ਅਨਪੜ੍ਹ ਕਰਦੇ ਸਨ, ਹੁਣ ਪੜ੍ਹੇ ਲਿਖੇ ਕਰਦੇ। ਅਨਪੜ੍ਹ ਕਰਦੇ ਸਨ ਵਿਚਾਰੇ, ਪਕੜੇ ਵੀ ਜਾਂਦੇ ਸਨ ਕਿਉਂਕਿ ਇਤਨੀ ਸਮਝ ਨਹੀਂ ਸੀ। ਪੜ੍ਹੇ ਲਿਖੇ ਕਰਦੇ ਨੇ, ਇਹ ਪੜ੍ਹੇ ਜੋ ਹੈ ਪਕੜੇ ਵੀ ਨਹੀਂ ਜਾਂਦੇ, ਚਲਾਕ ਇਤਨੇ ਨੇ, ਨਿਕਲ ਜਾਂਦੇ ਨੇ ਕਾਨੂੰਨ ਤੋਂ, ਦਾਅ ਪੇਚ ਇਹਨਾਂ ਨੂੰ ਆ ਗਏ ਨੇ। ਤੋ ਤਸਲੀਮ ਕਰਨ ਲੱਗ ਪਏ ਨੇ, ਇਹਦੇ ਨਾਲ ਮਸਲਾ ਤੇ ਨਹੀਂ ਹੱਲ ਹੋਇਆ। ਹੰਕਾਰ ਵੱਧ ਗਿਆ, ਲੋਭ ਵੱਧ ਗਿਆ, ਵਾਸ਼ਨਾ ਵੱਧ ਗਈ। ਮਨੁੱਖ ਪਾਪ ਕਰੇਗਾ ਹੰਕਾਰ ਵਸ ਹੋ ਕੇ, ਲੋਭ ਵਸ ਹੋ ਕੇ, ਵਾਸ਼ਨਾ ਵਸ ਹੋ ਕੇ। ਪਾਪ ਕਰਨ ਦਾ ਹੋਰ ਕੋਈ ਕਾਰਨ ਨਹੀਂ ਹੈ, ਇਹਨਾਂ ਤਿੰਨਾਂ ਤੋਂ ਅਧੀਨ ਹੋ ਕੇ ਕਰੇਗਾ। ਹੰਕਾਰ ਵਸ ਹੋ ਕੇ ਕਿਸੇ ਦੀ ਹਿੰਸਾ ਕਰੇਗਾ, ਲੋਭ ਵਸ ਹੋ ਕੇ ਚੋਰੀ ਡਕੈਤ, ਕਿਸੇ ਦੇ ਨਾਲ ਬੇਈਮਾਨੀ ਠੱਗੀ ਕਰੇਗਾ, ਤੇ ਅਸੀਮ ਵਾਸ਼ਨਾ ਵਸ ਹੋ ਕੇ ਬਲਾਤਕਾਰ ਕਰੇਗਾ। ਹੋਰ ਤੇ ਕੋਈ ਪਾਪ ਦਾ ਕਾਰਨ ਹੀ ਨਹੀਂ ਹੈ, ਇਹ ਵੱਧ ਗਿਆ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਪੜਿਆ ਮੂਰਖ ਆਖੀਏ ਜਿਤ ਲਬ ਲੋਭ ਅਹੰਕਾਰ। ਇਹ ਪੜ੍ਹਾ ਲਿਖਾ ਮਹਾ ਮੂਰਖ ਸਮਝ ਲੋ, ਲੋਭ ਤੇ ਵੱਧ ਗਿਆ ਇਸ ਦਾ, ਹੰਕਾਰ ਤੇ ਵੱਧ ਗਿਆ, ਵਾਸ਼ਨਾ ਤੇ ਵੱਧ ਗਈ। ਤੋ ਇਹਨੇ ਕਿੱਥੇ ਜਪਣਾ ਹੈ ਨਾਮ? ਇਹਦੇ ਲਈ ਸੰਸਾਰ ਸਭ ਕੁਝ ਹੈ, ਨਿਰੰਕਾਰ ਕੁਝ ਵੀ ਨਹੀਂ। ਇਹਦੇ ਲਈ ਪਦਾਰਥ ਸਭ ਕੁਝ ਨੇ, ਪਰਮਾਤਮਾ ਕੁਝ ਵੀ ਨਹੀਂ। ਇਹਦੇ ਲਈ ਰੂਪ ਰੰਗ ਸਭ ਕੁਝ ਹੈ, ਅਰੂਪ ਪਰਮਾਤਮਾ ਕੁਝ ਨਹੀਂ। ਉਹ ਤੇ ਅਰੂਪ ਹੈ, ਅਰੂਪ ਹੈ, ਅਨੂਪ ਹੈ। ਚਕਰ ਚੈਨ ਅਰ ਵਰਨ ਜਾਤ ਅਰ ਪਾਤ ਨਹੀਂ ਜੇ। ਇਹ ਸਦੀ ਬਕੌਲੇ ਗੁਰੂ ਨਾਨਕ ਪੜ੍ਹੇ ਲਿਖੇ ਮੂਰਖਾਂ ਦਾ ਯੁੱਗ ਹੈ। ਪੜ੍ਹਿਆ ਮੂਰਖ ਆਖੀਏ ਜਿਤ ਲਬ ਲੋਭ ਅਹੰਕਾਰ। ਉਸਤਾਦ ਜ਼ੌਕ ਬਹਾਦਰ ਸ਼ਾਹ ਜ਼ਫਰ ਦਾ ਦਰਬਾਰੀ ਸ਼ਾਇਰ ਸੀ, ਤੇ ਬਹਾਦਰ ਸ਼ਾਹ ਕਹਿੰਦਾ ਸੀ, ਇਹ ਮੇਰੇ ਤਾਜ ਦਾ ਹੀਰਾ ਹੈ, ਮੇਰੇ ਕੋਲ ਚਮਕ ਤੇ ਜਮਕ ਜਿਹੜੀ ਹੈ ਜ਼ੌਕ ਕਰਕੇ ਹੈ। ਜ਼ੌਕ ਬੜਾ ਸਿਆਣਾ ਸੀ, ਇਬਾਦਤ ਗੁਜ਼ਾਰ ਬੰਦਾ ਸੀ, ਫਕੀਰ ਤਬੀਅਤ ਇਨਸਾਨ ਸੀ।
ਇਹ ਕਹਿੰਦਾ ਹੈ, ਹਮ ਜਾਣਤੇ ਥੇ ਕਿ ਇਲਮ ਸੇ ਕੁਛ ਜਾਣੇਂਗੇ। ਵੀ ਮੈਂ ਸਮਝਦਾ ਸੀ ਕਿ ਪੜ੍ਹ ਲਿਖ ਕੇ ਕੁਝ ਮੈਂ ਸਮਝ ਜਾਵਾਂਗਾ, ਜਾਣ ਜਾਵਾਂਗਾ। ਮੈਂ ਫਿਰ ਅਰਜ਼ ਕਰਾਂ, ਅਕਸ਼ਰੀ ਗਿਆਨ ਨਾਲ ਜ਼ਿੰਦਗੀ ਚੱਲਦੀ ਹੈ, ਜ਼ਰਾ ਢੰਗ ਨਾਲ ਚੱਲਦੀ ਹੈ, ਜ਼ਿੰਦਗੀ ਬਦਲਦੀ ਨਹੀਂ। ਦੁਨਿਆਵੀ ਵਿੱਦਿਆ ਨਾਲ ਜੀਵਨ ਚੱਲਦਾ ਹੈ, ਜੀਵਨ ਬਦਲਦਾ ਨਹੀਂ, ਜ਼ਿੰਦਗੀ ਬਦਲਦੀ ਨਹੀਂ। ਤੇ ਜਿੰਨੇ ਚਿਰ ਤੱਕ ਜੀਵਨ ਬਦਲੇ ਨਾ, ਗੁਰੂ ਨਾਨਕ ਉਸ ਵਿੱਦਿਆ ਨੂੰ ਵਿੱਦਿਆ ਹੀ ਨਹੀਂ ਮੰਨਦੇ। ਫਰਕ ਸਿਰਫ ਇਤਨਾ ਹੈ, ਕੋਈ ਅਨਪੜ੍ਹ ਮੂਰਖ ਹੋਵੇਗਾ, ਕੋਈ ਪੜ੍ਹਾ ਲਿਖਾ ਮੂਰਖ ਹੋਵੇਗਾ। ਪੜ੍ਹਿਆ ਮੂਰਖ ਆਖੀਏ ਜਿਤ ਲਬ ਲੋਭ ਅਹੰਕਾਰ। ਹਮ ਜਾਣਤੇ ਥੇ ਕਿ ਇਲਮ ਸੇ ਕੁਛ ਜਾਣੇਂਗੇ, ਜਾਣਾ ਤੋ ਇਹ ਜਾਣਾ ਕਿ ਨਾ ਜਾਣਾ ਕੁਛ ਵੀ। ਜ਼ੌਕ ਕਹਿੰਦੇ ਨੇ ਪੜ੍ਹ ਪੜ੍ਹ ਕੇ, ਜਾਣ ਜਾਣ ਕੇ ਮੈਂ ਇਹ ਜਾਣਿਆ ਕਿ ਮੈਂ ਕੁਛ ਵੀ ਨਹੀਂ ਜਾਣਦਾ, ਮੈਂ ਕੁਛ ਵੀ ਨਹੀਂ ਜਾਣਦਾ। ਪੜ੍ਹ ਪੜ੍ਹ ਕੇ ਮੈਂ ਇਹ ਜਾਣਿਆ, ਜਾਣ ਜਾਣ ਕੇ ਮੈਂ ਇਹ ਜਾਣਿਆ, ਮੈਂ ਕੁਛ ਨਹੀਂ ਜਾਣਦਾ। ਇਸ ਅਕਸ਼ਰੀ ਗਿਆਨ ਨਾਲ ਮੇਰੀ ਜ਼ਿੰਦਗੀ ਨਹੀਂ ਬਦਲੀ, ਜੀਵਨ ਨਹੀਂ ਬਦਲਿਆ। ਇਹ ਅਕਸ਼ਰੀ ਗਿਆਨ ਚਾਹੇ ਦੁਨਿਆਵੀ ਕਿਤਾਬਾਂ ਦਾ ਹੋਵੇ, ਚਾਹੇ ਧਰਮ ਗ੍ਰੰਥਾਂ ਦਾ ਹੋਵੇ, ਚਾਹੇ ਗੀਤਾ ਦੇ ਅਰਥ ਆਉਂਦੇ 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 ਹੋਣ ਜਾਂ ਕੁਰਾਨ ਦਾ ਹਾਫਿਜ਼ ਹੋਵੇ ਜਾਂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬਾਣੀ ਦਾ ਟੀਕਾਕਾਰ ਹੋਵੇ, ਅਰਥ ਬੋਧ ਦਾ ਗਹਿਤਾ ਹੋਵੇ, ਜ਼ਿੰਦਗੀ ਨਹੀਂ ਬਦਲੇਗੀ। ਪੜ੍ਹੀਏ ਜੇਤੇ ਬਰਸ ਬਰਸ, ਪੜ੍ਹੀਏ ਜੇਤੇ ਮਾਸ, ਪੜ੍ਹੀਏ ਜੇਤੀ ਆਰਜਾ, ਪੜ੍ਹੀਏ ਜੇਤੇ ਸਾਸ, ਨਾਨਕ ਲੇਖੇ ਇੱਕ ਗੱਲ। ਜਪਦਿਆਂ ਹੀ ਖੇਡ ਬਣੇਗੀ, ਉਹ ਇੱਕ ਗੱਲ ਜਪ ਹੈ। ਜਪੋ ਤਾਂ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਪੜ੍ਹਨ ਦਾ ਲਾਭ ਹੈ, ਬਾਣੀ ਦਾ ਪਤਾ ਚੱਲੇਗਾ, ਅਰਥ ਬੋਧ ਦਾ ਪਤਾ ਚੱਲੇਗਾ, ਕੰਠ ਵੀ ਹੋ ਸਕਦੀ ਹੈ, ਜ਼ਿੰਦਗੀ ਬਦਲੇਗੀ ਨਹੀਂ। ਸਾਰੀ ਜ਼ਿੰਦਗੀ ਪੜ੍ਹਦਾ ਰਹੇ। ਔਰ ਬੜੇ ਪਾਠ ਕਰਨ ਵਾਲੇ ਮੈਂ ਦੇਖੇ ਨੇ। ਹੁਣ ਮੈਂ ਅਰਜ਼ ਕਰਾਂ, ਪੜ੍ਹਨਾ ਸੌਖਾ ਹੈ, ਜਪਣਾ ਔਖਾ ਹੈ। ਜਪਣ ਤੋਂ ਮੁਰਾਦ ਜ਼ਬਾਨ ਉਚਾਰਨ ਕਰੇ, ਮਨ ਸੁਣੇ। ਮਨ ਸੁਣਦਾ ਨਹੀਂ, ਨਹੀਂ ਸੁਣਦਾ। ਬੜੇ ਬੜੇ ਯੋਗੀਆਂ ਦਾ ਨਹੀਂ ਸੁਣਦਾ, ਬੜੇ ਬੜੇ ਅਭਿਆਸੀਆਂ ਦਾ ਨਹੀਂ ਸੁਣਦਾ। ਤੇ ਮੈਂ ਫਿਰ ਅਰਜ਼ ਕਰਾਂ, ਅਵਲ ਤੇ ਜਪ ਉਹ ਕਰੇਗਾ ਕੌਣ? ਜਿਹਨੂੰ ਪਤਾ ਚੱਲ ਜਾਏ ਜਗਤ ਦੁੱਖ ਹੈ, ਜੀਵਨ ਦੁੱਖ ਹੈ, ਪਰਿਵਾਰ ਦੁੱਖ ਹੈ, ਸੰਸਾਰ ਦੁੱਖ ਹੈ, ਸਭ ਝੂਠ ਹੈ। ਕੂੜ ਮੀਆਂ ਕੂੜ ਬੀਬੀ ਖੱਪ ਹੋਏ ਖਾਰ, ਇਹ ਸਭ ਖਪਣਾ ਹੀ ਹੈ ਔਰ ਕੁਝ ਵੀ ਨਹੀਂ। ਜਿਸ ਦਿਨ ਇਸ ਅਸਲੀਅਤ ਦਾ ਪਤਾ ਚੱਲੇ।
ਇਹ ਸੰਸਾਰ ਹੀ ਸਭ ਕੁਝ ਹੈ, ਇਹ ਪਰਿਵਾਰ ਹੀ ਸਭ ਕੁਝ ਹੈ, ਇਹ ਪਦਾਰਥ ਹੀ ਸਭ ਕੁਝ ਹੈ, ਪਰਮਾਤਮਾ ਕੁਝ ਵੀ ਨਹੀਂ ਹੈ। ਇਹ ਅਜੇ ਸੰਸਾਰ ਤੋਂ ਉਦਾਸ ਨਹੀਂ, ਇਸ ਵਾਸਤੇ ਨਿਰੰਕਾਰ ਦੀ ਤਲਾਸ਼ ਨਹੀਂ ਕਰੇਗਾ। ਤੇ ਸੰਸਾਰ ਤੋਂ ਉਦਾਸ ਦਾ ਮਤਲਬ ਨਹੀਂ ਕਿ ਉਹ ਸੰਸਾਰ ਨੂੰ ਛੱਡ ਜਾਏਗਾ, ਜਿੱਥੇ ਜਾਏਗਾ ਸੰਸਾਰ ਤੇ ਹੈ। ਸਰੀਰ ਹੀ ਸੰਸਾਰ ਹੈ, ਤਾਂ ਕੋਈ ਆਤਮ ਹੱਤਿਆ ਕਰ ਲਏਗਾ? ਨਹੀਂ, ਇਹ ਮਨੁੱਖ ਆਪਣੇ ਆਪ ਨੂੰ ਹੁਣ ਬਦਲੇਗਾ। ਜਿਸ ਢੰਗ ਨਾਲ ਮੈਂ ਜੀਵਦਾ ਰਿਹਾ, ਹੁਣ ਇਸ ਢੰਗ ਨਾਲ ਨਹੀਂ ਜੀਵਣਾ। ਇਹ ਤੇ ਜੀ ਜੀ ਕੇ ਮੈਂ ਦੇਖ ਲਿਆ। ਸਤਾਈ ਅਠਾਈ ਸਾਲ ਦਾ ਸੀ ਮਹਾਤਮਾ ਬੁੱਧ, ਅਕਲ ਆ ਗਈ। ਕਹਿੰਦੇ ਕੁਛ ਵੀ ਨਹੀਂ, ਜਵਾਨ ਸੀ ਅਜੇ। ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਮਾਸੂਮ ਬੱਚੇ ਨੇ, ਬੱਚਿਆਂ ਨਾਲ ਖੇਡਦੇ ਨੇ ਤੇ ਖੇਡਦਿਆਂ ਵੀ ਕੀ ਸਤਨਾਮ ਜਪਦੇ ਨੇ। ਬੱਚਿਆਂ ਨਾਲ ਖੇਡਣਾ ਵੀ ਕੀ ਹੈ, ਨਾਮ ਜਪਣਾ। ਹੱਦ ਹੋ ਗਈ। ਕਿਉਂਕਿ ਇਹ ਅਵਤਾਰੀ ਪੁਰਸ਼ ਨੇ, ਪੁਰਬਲੇ ਸੰਸਕਾਰ ਨੇ, ਕੋਈ ਸੇਵਾ ਲੱਗੀ ਹੈ ਨਿਰੰਕਾਰ ਦੀ ਤਰਫੋਂ। ਇਹ ਤੇ ਛੋਟੇ ਬੱਚਿਆਂ ਨਾਲ ਵੀ ਖੇਡਦੇ ਨੇ ਤੇ ਬੱਚਿਆਂ ਨੂੰ ਨਾਮ ਜਪਾਉਂਦੇ ਨੇ, ਆਪ ਜਪਦੇ ਨੇ। ਇਤਿਹਾਸ ਦੇ ਵਿੱਚ ਇਹੀ ਕੁਛ ਹੈ, ਖੇਡਣਾ ਇਸ ਤਰੀਕੇ ਨਾਲ। ਕਿਸੇ ਦੇ ਲਈ ਕਥਾ ਕੀਰਤਨ ਗੁਰਦੁਆਰੇ ਆਉਣਾ ਵੀ ਖਿਡੌਣਾ ਹੈ, ਤੇ ਕਈਆਂ ਦੇ ਲਈ ਖਿਡੌਣੇ ਵੀ ਬੰਦਗੀ ਬਣ ਜਾਂਦੇ ਨੇ। ਇਹ ਵੀ ਮੈਂ ਅਰਜ਼ ਕਰਦੇ ਹਾਂ, ਖੇਲ ਵੀ ਬੰਦਗੀ ਬਣ ਜਾਂਦੀ। ਖੇਲ ਨੂੰ ਬੰਦਗੀ ਬਣਾਇਆ ਹੈ ਗੁਰੂ ਨਾਨਕ ਨੇ। ਆਮ ਲੋਕੀ ਬੰਦਗੀ ਨੂੰ ਹੀ ਖਿਡੌਣਾ ਬਣਾ ਕੇ ਰੱਖ ਦਿੰਦੇ ਨੇ। ਮਾਥੇ ਤਿਲਕ ਹੱਥ ਮਾਲਾ ਬਾਨਾ, ਲੋਗਨ ਰਾਮ ਖਿਲੌਣਾ ਜਾਣਾ। ਕਬੀਰ ਕਹਿੰਦੇ ਲੋਕਾਂ ਨੇ ਰੱਬ ਨੂੰ ਖਿਡੌਣਾ ਹੀ ਸਮਝਿਆ। ਸਾਰੇ ਧਾਰਮਿਕ ਰਸਮ ਰਿਵਾਜ ਖਿਡੌਣਾ ਨੇ, ਖੇਡਣਾ, ਸਮਾਂ ਪਾਸ ਕਰਨਾ। ਇਸ ਵਾਸਤੇ ਮੇਰੇ ਦੇਖੇ, ਤੁਹਾਡੇ ਸ਼ਹਿਰ ਦੀ ਮੈਂ ਗੱਲ ਨਹੀਂ ਪਿਆ ਕਰਦਾ, ਮੈਂ ਸੱਠ ਫੀਸਦੀ ਗੁਰਦੁਆਰੇ ਅਮਰੀਕਾ ਦੇ ਦੇਖੇ ਜੋ ਇਕੱਠ ਹੁੰਦਾ ਸਭ ਸੋਸ਼ਲ ਗੈਦਰਿੰਗ ਹੈ, ਕੋਈ ਧਾਰਮਿਕ ਨਹੀਂ ਆਉਂਦੀ। ਲੰਗਰ 'ਚ ਬੈਠ ਕੇ ਦੋ ਦੋ ਘੰਟੇ ਗੱਪ ਮਾਰਨਗੇ ਤੇ ਕੀਰਤਨੀਆਂ ਕਿਧਰੇ ਪੰਜ ਮਿੰਟ ਉੱਪਰ ਲੈ ਗਏ, ਇਹ ਪੰਜ ਮਿੰਟ ਵੱਧ ਕਿਉਂ ਗਏ ਨੇ? ਤੂੰ ਦੋ ਘੰਟੇ ਥੱਲੇ ਖਪਦਾ ਪਿਆ ਲੰਗਰ ਹਾਲ ਦੇ ਵਿੱਚ, ਇੱਥੇ ਤੇ ਤੂੰ ਮਿੰਟ ਨਹੀਂ ਗਿਣਤੀ ਕੀਤੀ। ਥੱਲੇ ਦੋ ਘੰਟੇ ਇੰਜ ਲੰਘ ਗਏ ਜਿਵੇਂ ਦੋ ਮਿੰਟ ਕਾਰਨ ਉੱਥੇ ਸਭ ਸੋਸ਼ਲ ਗੱਲਾਂ ਚੱਲੀਆਂ, ਘਰੇਲੂ, ਕਾਰੋਬਾਰੀ, ਸੰਸਾਰੀ। ਨਿਰੰਕਾਰ ਦੀ ਗੱਲ ਨਾਲ ਤਾਲਮੇਲ ਨਹੀਂ ਬੈਠਦਾ। ਪਤਾ ਹੈ ਰਸ ਕਿੱਥੇ ਬਣਦਾ ਹੈ, ਆਨੰਦ ਕਿੱਥੇ ਬਣਦਾ ਹੈ? ਜਿੱਥੇ ਤਾਲਮੇਲ ਬੈਠ ਜਾਏ। ਤਾਲਮੇਲ ਨਾ ਬੈਠੇ ਰਸ ਨਹੀਂ ਬਣਦਾ, ਨਹੀਂ ਬਣੇਗਾ।
ਤਾਲਮੇਲ ਯਾਨੀ ਵਾਜੇ ਦੀ ਸੁਰ ਕਿਸੇ ਹੋਰ ਪਾਸੇ ਜਾਵੇ ਤੇ ਤਬਲੇ ਦਾ ਤਾਲ ਕਿਸੇ ਹੋਰ ਪਾਸੇ ਜਾਵੇ, ਸਿਆਣੇ ਮਨੁੱਖ ਨੇ ਕਹਿ ਦੇਣਾ ਹੈ ਇਹ ਸੰਗੀਤ ਨਹੀਂ ਹੈ, ਰੋਣਾ ਪਿੱਟਣਾ ਹੈ, ਕੁਝ ਵੀ ਨਹੀਂ ਹੈ। ਸੁਰ ਕਿਸੇ ਹੋਰ ਪਾਸੇ ਜਾ ਰਹੀ ਹੈ, ਤਾਲ ਕਿਸੇ ਹੋਰ ਪਾਸੇ। ਜਿੱਥੇ ਤਾਲਮੇਲ ਨਾ ਬੈਠੇ, ਸੁਰ ਤਾਲ ਇੱਕ ਨਾ ਹੋਵਣ, ਰਸ ਨਹੀਂ ਬਣਦਾ। ਬਾਣੀ ਨਾਲ ਤਾਲਮੇਲ ਨਹੀਂ ਬੈਠਦਾ। ਬਾਣੀ ਨਿਰਵੈਰ ਦੀ ਹੈ, ਹਿਰਦਾ ਵੈਰ ਨਾਲ ਭਰਿਆ ਹੋਇਆ, ਤਾਲਮੇਲ ਨਹੀਂ ਬੈਠਦਾ। ਬਾਣੀ ਨਿਰੰਕਾਰ ਦੀ ਹੈ, ਹਿਰਦਾ ਸੰਸਾਰ ਦੀ ਵਾਸ਼ਨਾ ਨਾਲ ਭਰਿਆ ਹੋਇਆ, ਤਾਲਮੇਲ ਨਹੀਂ ਬੈਠਦਾ। ਬਾਣੀ ਉਸ ਸਮਦ੍ਰਿਸ਼ ਦੀ ਹੈ, ਹਿਰਦਾ ਵਿਤਕਰਿਆਂ ਨਾਲ ਭਰਿਆ ਹੋਇਆ, ਤਾਲਮੇਲ ਨਹੀਂ ਬੈਠਦਾ। ਬਾਣੀ ਦਇਆ ਦਾ ਸਾਗਰ ਹੈ, ਉਸ ਦੀ ਬਾਣੀ ਹੈ, ਹਿਰਦਾ ਕਠੋਰ ਹੈ, ਤਾਲਮੇਲ ਨਹੀਂ ਬੈਠਦਾ। ਬਾਣੀ ਉਸ ਵਿਸ਼ਾਲ ਦੀ ਹੈ, ਫਰਾਗ ਦਿਲ ਦੀ ਹੈ, ਹਿਰਦਾ ਤੰਗ ਦਿਲ ਹੈ, ਤਾਲਮੇਲ ਨਹੀਂ ਬੈਠਦਾ। ਤੇ ਜਦ ਤਾਲਮੇਲ ਨਾ ਬੈਠੇ ਤਾਂ ਰਸ ਨਹੀਂ ਬਣਦਾ। ਇੱਕ ਗੰਦੇ ਗੀਤ ਨਾਲ ਤਾਲਮੇਲ ਬੈਠ ਜਾਂਦਾ। ਮੈਂ ਤੁਹਾਡੇ ਕੋਲ ਜਦ ਇੱਥੇ ਆਇਆ, ਉਸ ਤੋਂ ਪਹਿਲੇ ਇੱਕ ਮਹਾਂਪੁਰਸ਼ਾਂ ਦੀ ਬਰਸੀ ਮਨਾਈ ਗਈ, ਮਲਾਕਾ, ਮਲੇਸ਼ੀਆ ਦਾ ਇੱਕ ਸ਼ਹਿਰ। ਚਾਰ ਦਿਨ ਲਈ ਦਾਸ ਉੱਥੇ ਗਿਆ ਸੀ। ਉਸ ਤੋਂ ਪਹਿਲੇ ਪੀਜੇ ਇੱਕ ਗੁਰਦੁਆਰਾ ਹੈ ਉੱਥੇ, ਪਦਾਲਨ ਜਾਇਆ, ਇੱਕ ਦਿਨ ਦੀ ਹਾਜ਼ਰੀ ਉੱਥੇ ਸੀ। ਪਿੱਛੇ ਉਸ ਤੋਂ ਪਹਿਲੇ ਜਦ ਦਾਸ ਗਿਆ, ਹੈਰਾਨਗੀ ਹੋਈ ਮੈਨੂੰ, ਚਾਰ ਪੰਜ ਜਥੇ ਦਾਸ, ਉਹ ਦਿਨ ਚਾਰ ਪੰਜ ਬੰਦੇ ਆਏ, ਉਂਝ ਦੋ ਢਾਈ ਹਜ਼ਾਰ ਦਾ ਇਕੱਠ ਹੁੰਦਾ ਸੀ। ਜਥੇ ਚਾਰ ਪੰਜ ਨਾਮੀ ਸਨ, ਇੱਕ ਦੋ ਕਥਾਵਾਚਕ ਵੀ ਦਰਬਾਰ ਸਾਹਿਬ ਤੋਂ ਆਏ ਸਨ, ਦਾਸ ਨੂੰ ਵੀ ਬੁਲਾਇਆ ਗਿਆ ਸੀ ਔਰ ਪੂਰਾ ਇੰਤਜ਼ਾਮ ਵੀ, ਸੰਗਤ ਨਾ ਆਈ। ਖੈਰ ਮੈਂ ਆਪਣੀ ਹਾਜ਼ਰੀ ਭਰ ਕੇ, ਰਿਹਾਇਸ਼ ਦੂਰ ਸੀ, ਦੂਸਰੇ ਗੁਰਦੁਆਰੇ ਸੀ, ਤਾਂ ਸੁਭਾਵਿਕ ਜਿਹੜਾ ਸੱਜਣ ਮੈਨੂੰ ਲੈ ਜਾ ਰਿਹਾ ਸੀ, ਮੈਂ ਉਸ ਕੋਲ ਪੁੱਛ ਲਿਆ, ਮੈਂ ਕਿਹਾ ਗੱਲ ਕੀ ਹੈ, ਅੱਜ ਕਿਉਂ ਨਹੀਂ ਸੰਗਤ? ਕਹਿਣ ਲੱਗੇ ਅੱਜ ਦਲੇਰ ਮਹਿੰਦੀ ਆਇਆ ਹੋਇਆ, ਤੁਹਾਨੂੰ ਕੌਣ ਸੁਣਿਆ? ਅੱਜ ਇਹ ਕੀਰਤਨ ਕਿਸੇ ਨੇ ਸੁਣਨਾ? ਭਾਵੇਂ ਹੋਵਨ ਪਏ ਟਾਪ ਦੇ ਰਾਗੀ, ਭਾਵੇਂ ਹੋਵਨ ਪਏ ਮਹਾਨ ਰਾਗੀ ਹੈ, ਭਾਵੇਂ ਤੁਸੀਂ ਫਿਲਸਫਾ ਗੁਰਬਾਣੀ ਦਾ ਘੋਟੋ, ਉਹਨਾਂ ਨੇ ਟੋਏ ਟੱਪੇ ਸੁਣਨੇ, ਤੁਹਾਡੀਆਂ ਗੱਲਾਂ ਕੀ ਸੁਣਨੀਆਂ?
ਫਿਰ ਮੈਨੂੰ ਅਸਲੀਅਤ ਦਾ ਪਤਾ ਚੱਲਿਆ। ਤੇ ਜਦ ਉਸਨੇ ਆਖਿਆ, ਗਿਆਨੀ ਜੀ ਐਸਾ ਕਿਉਂ ਹੋ ਜਾਂਦਾ ਹੈ? ਮੈਂ ਕਿਹਾ ਉੱਥੇ ਤਾਲਮੇਲ ਬੈਠ ਜਾਂਦਾ ਹੈ। ਹਿਰਦਾ ਕਾਮ ਨਾਲ ਭਰਿਆ ਹੋਇਆ ਹੈ, ਕਾਮ ਦੇ ਗੀਤ ਤਾਲਮੇਲ ਬੈਠ ਗਿਆ। ਹਿਰਦਾ ਵਾਸ਼ਨਾ ਨਾਲ ਭਰਿਆ ਹੋਇਆ, ਵਾਸ਼ਨਾ ਦੇ ਗੀਤ ਤਾਲਮੇਲ ਬੈਠ ਗਿਆ, ਰਸ ਬਣ ਗਿਆ। ਹਿਰਦਾ ਹੰਕਾਰ ਨਾਲ ਭਰਿਆ ਹੋਇਆ, ਹੰਕਾਰ ਦੇ ਭਰੇ ਹੋਏ ਗੀਤ ਤਾਲਮੇਲ ਬੈਠ ਗਿਆ, ਰਸ ਬਣ ਗਿਆ। ਹਿਰਦਾ ਸੰਸਾਰਿਕ ਵਾਸ਼ਨਾ ਨਾਲ ਭਰਿਆ ਹੋਇਆ, ਸੰਸਾਰੀ ਗੀਤ ਤਾਲਮੇਲ ਬੈਠ ਗਿਆ, ਰਸ ਬਣ ਗਿਆ। ਜਿੱਥੇ ਤਾਲਮੇਲ ਬੈਠੇ ਰਸ ਬਣ ਜਾਂਦਾ ਹੈ। ਅਕਸਰ ਮਨੁੱਖ ਗੁਰਦੁਆਰਿਆਂ 'ਚ ਸਿਰ ਢਾਹ ਕੇ ਬੈਠੇ ਹੁੰਦੇ ਨੇ, ਮੱਥੇ ਤੇ ਵੱਟ ਪਾ ਕੇ ਬੈਠੇ ਹੁੰਦੇ ਨੇ, ਮੰਦਰਾਂ ਦੇ ਵਿੱਚ ਵੀ ਐਸਾ ਹੀ ਹੁੰਦਾ ਹੈ। ਕਾਰਨ ਤਾਲਮੇਲ ਨਹੀਂ ਬੈਠਦਾ। ਨਵ ਭਾਰਤ ਟਾਈਮਜ਼ ਇੱਕ ਹਿੰਦੀ ਦਾ ਅਖਬਾਰ ਹੈ, ਭਾਰਤ ਦੇ ਸਭ ਤੋਂ ਜ਼ਿਆਦਾ ਛਪਦਾ। ਉਹਦੇ 'ਚ ਬੁੱਧਵਾਰ ਦੇ ਬੁੱਧਵਾਰ ਲਤੀਫੇ ਹੁੰਦੇ ਨੇ। ਕਦੀ ਕਦੀ ਸਫ਼ਰ 'ਚ ਮੈਂ ਉਹਨਾਂ ਨੂੰ ਦੇਖਦਾ, ਹੈਰਾਨ ਹੋਇਆ। ਇੱਕ ਮਰੀਜ਼ ਡਾਕਟਰ ਕੋਲ ਆਇਆ, ਲਤੀਫਾ, ਤੇ ਡਾਕਟਰ ਦਾ ਜੈਸੇ ਤਕੀਆ ਕਲਾਮ ਹੁੰਦਾ ਵੀ ਕੀ ਤਕਲੀਫ ਹੈ? ਕਹਿੰਦਾ ਡਾਕਟਰ ਸਾਹਿਬ ਹੋਰ ਤੇ ਕੋਈ ਤਕਲੀਫ ਨਹੀਂ, ਨੀਂਦ ਨਹੀਂ ਆਉਂਦੀ, ਕੋਈ ਦਵਾਈ ਦਿਓ, ਨੀਂਦ ਨਹੀਂ ਪੈਂਦੀ। ਕਹਿੰਦਾ ਲੈ ਗਲਤ ਜਗ੍ਹਾ ਆ ਗਿਆ, ਜੇ ਨੀਂਦ ਨਹੀਂ ਤੈਨੂੰ ਪੈਂਦੀ ਤੇ ਮੇਰੇ ਕੋਲ ਆਉਣ ਦੀ ਕੀ ਲੋੜ ਹੈ? ਕਿਸੇ ਮੰਦਰ ਚਲਾ ਜਾ, ਕਥਾ ਸੁਣ, ਆਪੇ ਹੀ ਤੈਨੂੰ ਨੀਂਦ ਆ ਜਾਏਗੀ, ਸਾਡੇ ਕੋਲ ਆਉਣ ਦੀ ਤੈਨੂੰ ਕੀ ਲੋੜ ਹੈ? ਜਿੱਥੇ ਤਾਲਮੇਲ ਨਾ ਬੈਠੇ ਸਿਰ ਤੇ ਬੋਝ ਪੈ ਜਾਂਦਾ ਹੈ, ਉਂਘਣ ਲੱਗ ਪੈਂਦੇ ਨੇ। ਅੰਮ੍ਰਿਤ ਵੇਲੇ ਮੈਂ ਦਰਬਾਰ ਸਾਹਿਬ ਵੀ ਦੇਖੇ ਨੇ, ਹਰਿਮੰਦਰ ਸਾਹਿਬ, ਅੱਧੇ ਲੋਕ ਸੁੱਤੇ ਪਏ ਹੁੰਦੇ ਨੇ। ਮੈਂ ਕਿਹਾ ਹੱਦ ਹੋ ਗਈ, ਤਿੰਨ ਵਜੇ ਉੱਠੇ ਹੋਣਗੇ ਵਿਚਾਰੇ, ਇਸ਼ਨਾਨ ਵੀ ਕੀਤਾ ਹੋਣਾ, ਆ ਗਏ ਨੇ ਆਸਾ ਦੀ ਵਾਰ ਦਾ ਕੀਰਤਨ ਸੁਣਨ, ਸੁੱਤੇ ਪਏ। ਜਿੱਥੇ ਤਾਲਮੇਲ ਨਾ ਬੈਠੇ ਰਸ ਨਹੀਂ ਬਣਦਾ, ਤੇ ਬੇਰਸੀ ਦੇ ਚ ਮਨੁੱਖ ਲੰਬਾ ਨਹੀਂ ਬੈਠ ਸਕਦਾ, ਉਂਘੇਗਾ, ਨੀਂਦ ਆਏਗੀ। ਉਂਘਦੇ ਹੋਏ ਮਨੁੱਖ ਅੰਮ੍ਰਿਤ ਵੇਲੇ ਮਿਲਣਗੇ, ਜਦ ਕਿ ਨਾਮ ਜਪਣ ਦਾ ਵਕਤ ਤੇ ਅੰਮ੍ਰਿਤ ਵੇਲਾ ਹੁੰਦਾ। ਹਰ ਅੰਮ੍ਰਿਤ ਵੇਲੇ ਵਥੇ ਕਾ ਬੀਜਿਆ, ਭਗਤ ਖਾਏ ਖਰਚ ਰਹੇ ਨਿਖੁੱਟੇ ਨਾ। ਤਾਂ ਹੁਣ ਮੈਂ ਲਮਕਾਵਾਂ ਨਾ, ਪੜ੍ਹਨ ਲੱਗਿਆਂ ਧਿਆਨ ਬਾਹਰ ਕਰਨਾ ਪੈਂਦਾ ਹੈ, ਜਪਣ ਲੱਗਿਆਂ ਧਿਆਨ ਅੰਦਰ ਕਰਨਾ ਪੈਂਦਾ। ਜਪਣਾ ਕੀ ਹੈ? ਗਾਵਣਾ, ਸੁਣਨਾ, ਬਾਣੀ ਗਾਣੀ ਸੁਣਨੀ, ਫਿਰ ਇੱਕ ਮੰਤਰ ਤੇ ਆ ਜਾਣਾ, ਵਾਹਿਗੁਰੂ ਮੰਤਰ ਤੇ।
ਦੁਨੀਆ ਦੇ ਜਿਤਨੇ ਮੰਤਰ ਨੇ, ਇਹ ਇੱਕ ਦਮ ਦੇ ਵਿੱਚ ਪੂਰੇ ਹੋ ਜਾਂਦੇ ਨੇ। ਜੈਸੇ ਕਲਗੀਧਰ ਪਾਤਸ਼ਾਹ ਕਹਿੰਦੇ ਨੇ, ਏਕ ਚਿੱਤ ਜੈ ਇੱਕ ਛਿਨ ਧਿਆਇਓ, ਇੱਕ ਛਿਨ ਇੱਕ ਦਮ। ਕੋਈ ਵੀ ਮੰਤਰ ਇੱਕ ਦਮ ਦੇ ਵਿੱਚ ਪੂਰਾ ਹੋ ਜਾਂਦਾ ਹੈ। ਰਾਮ ਇੱਕ ਦਮ ਦੇ ਵਿੱਚ ਪੂਰਾ ਹੋ ਜਾਂਦਾ ਹੈ, ਓਮ ਇੱਕ ਦਮ ਦੇ ਵਿੱਚ ਪੂਰਾ ਹੋ ਜਾਂਦਾ ਹੈ, ਵਾਹਿਗੁਰੂ ਇੱਕ ਦਮ ਦੇ ਵਿੱਚ ਪੂਰਾ ਹੋ ਜਾਂਦਾ ਹੈ। ਸਾਰੇ ਮਹਾਮੰਤਰ ਇੱਕ ਦਮ ਦੇ ਵਿੱਚ ਪੂਰੇ ਹੋ ਜਾਂਦੇ ਨੇ। ਉਸੇ ਇੱਕ ਦਮ ਦੇ ਜੋ ਵਾਹਿਗੁਰੂ ਉਚਾਰਨ ਕੀਤਾ ਹੈ, ਉਸੇ ਨੂੰ ਪੂਰੀ ਇਕਾਗਰਤਾ ਨਾਲ ਮਨ ਸੁਣੇ, ਗਾਵੀਏ ਸੁਣੀਏ ਮਨ ਰਖੀਏ ਭਾਵ। ਜਿਸ ਦਿਨ ਮਨ ਥੋੜਾ ਜਿਹਾ ਕਿਧਰੇ ਨੇੜੇ ਚਲਾ ਗਿਆ, ਇੱਕ ਰਸ ਬਣ ਜਾਏਗਾ, ਲੇਕਿਨ ਵਕਤੀ ਬਣੇਗਾ, ਰਸ ਚਲਾ ਜਾਏਗਾ। ਫਿਰ ਉੱਥੋਂ ਹੀ ਪੀੜਾ ਸ਼ੁਰੂ ਹੋਏਗੀ, ਉਸ ਤੋਂ ਪਹਿਲੇ ਨਹੀਂ। ਉਹ ਪੀੜਾ ਆਉਂਦੀ ਹੈ ਧਾਰਮਿਕ। ਔਲਾਦ ਨਹੀਂ ਹੈ, ਪੀੜਾ ਹੈ, ਧਨ ਸੰਪਦਾ ਨਹੀਂ ਹੈ, ਪੀੜਾ ਹੈ, ਮਨ ਭਾਉਂਦੇ ਪਦਾਰਥ ਨਹੀਂ ਨੇ, ਟਿਕਾਣਾ ਨਹੀਂ ਹੈ, ਸੰਬੰਧ ਨਹੀਂ ਜੁੜੇ, ਪੀੜਾ ਹੈ। ਇੱਕ ਨਵੀਂ ਪੀੜਾ ਆਰੰਭ ਹੋ ਜਾਂਦੀ ਹੈ, ਸਾਰੀ ਪੀੜਾ ਬੇਮਾਨੀ ਹੋ ਜਾਂਦੀ ਹੈ, ਉਹ ਪੀੜਾ ਧਾਰਮਿਕ। ਉਸ ਧਾਰਮਿਕ ਪੀੜਾ ਦਾ ਹੀ ਬਾਬਾ ਫਰੀਦ ਜ਼ਿਕਰ ਪਏ ਕਰਦੇ ਨੇ। ਚਿੰਤ ਖਟੋਲਾ ਵਾਣ ਦੁੱਖ ਬਿਰਹ ਵਿਛਾਵਣ ਲੇਪ, ਇਹ ਹਮਾਰਾ ਜੀਵਣਾ ਤੂੰ ਸਾਹਿਬ ਸੱਚੇ ਦੇਖ। ਗੁਰੂ ਤੇਗ ਬਹਾਦਰ ਸਾਹਿਬ ਜੀ ਦੇ ਸ਼ਲੋਕ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਬੋਲ। ਮੋਰੀ ਰੁਣ ਝੁਣ ਲਾਇਆ ਭੈਣੇ ਸਾਵਣ ਆਇਆ, ਤੇਰੇ ਮੁੰਦ ਕਟਾਰੇ ਜੇਵੜਾ ਤਿਨ ਲੋਭੀ ਲੋਭ ਲੁਭਾਇਆ। ਲੋਭ ਪੈਦਾ ਹੋ ਗਿਆ, ਕੁਝ ਰਸ ਮਿਲ ਗਿਆ। ਹੁਣ ਜਿਹੜਾ ਰਸ ਮਿਲਿਆ ਉਸ ਤੋਂ ਬਿਨਾਂ ਜੀਵਣਾ ਔਖਾ ਹੋ ਜਾਏਗਾ। ਤੇਰੇ ਦਰਸ਼ਨ ਵਿਠੋਂ ਖਨੀਏ ਵੰਜਾਂ, ਤੇਰੇ ਨਾਮ ਵਿਟੋਂ ਕੁਰਬਾਨੋ। ਜਾਂ ਤੂੰ ਤਾਂ ਮੈਂ ਮਾਣ ਕੀਆ ਹੈ, ਤੁਧ ਬਿਨ ਕਿਹਾ ਮੇਰਾ ਮਾਣੋ। ਅਗਾਂਹ ਜੋ ਬਿਰਹੇ ਦਾ ਰੋਣਾ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਰੱਖਿਆ ਸਾਹਮਣੇ, ਹੈਰਾਨ ਕੁਨ ਗੱਲ ਹੈ। ਇਸਤਰੀ ਸੁਭਾਅ ਨੂੰ ਸਾਹਮਣੇ ਰੱਖ ਕੇ, ਚੂੜਾ ਭੰਨ ਪਲੰਗ ਸਿਉ ਮੁੰਦੇ, ਸਣ ਬਾਈ ਸਣ ਬਾਹਾ, ਏਥੇ ਵੇਸ ਕਰੇਂਦੀਏ ਮੁੰਦੇ ਸੌਰਾ ਤੋਂ ਅਵਰਾਹਾ। ਭੰਨ ਦੇ ਇਸ ਚੂੜੇ ਨੂੰ ਪਲੰਗ ਦੇ ਪਾਵੇ ਨਾਲ, ਪਰ ਭੰਨਣ ਲੱਗੇ ਆਪਣੀਆਂ ਬਾਵਾਂ ਵੀ ਤੋੜ ਦੇਈਂ। ਸਿਰਫ ਚੂੜਾ ਹੀ ਕਿਉਂ, ਸਣ ਬਾਹੀ ਸਣ ਬਾਹਾ, ਬਾਵਾਂ ਦੇ ਸਮੇਤ ਤੋੜੀ, ਨਿਰਾ ਚੂੜਾ ਨਾ ਤੋੜੀ। ਚੂੜਾ ਤੋੜਨ ਲੱਗਿਆਂ ਆਪਣੀਆਂ ਬਾਵਾਂ ਵੀ ਤੋੜ ਦੇਈਂ। ਟੈਗੋਰ, ਰਵਿੰਦਰਨਾਥ ਟੈਗੋਰ ਗੁਰੂ ਨਾਨਕ ਦਾ ਇਹ ਸ਼ਬਦ ਪੜ੍ਹ ਕੇ ਦਸ ਦਿਨ ਰੋਂਦਾ ਰਿਹਾ ਸੀ।
ਬਈ ਰੱਬੀ ਵਿਛੋੜੇ ਦੀ ਪੀੜਾ 'ਚ ਕੋਈ ਇਤਨਾ ਵੀ ਤੜਪ ਸਕਦਾ ਹੈ? ਚੂੜਾ ਭੰਨ ਪਲੰਗ ਸਿਉ ਮੁੰਦੇ, ਸਣਬਾਈ ਸਣਬਾਹਾ, ਏਤੇ ਵੇਸ ਕਰੇਂਦੀਏ ਮੁੰਦੇ, ਸੌਰਾ ਤੋਂ ਅਵਰਾਹ। ਸਾਰੇ ਧਾਰਮਿਕ ਸ਼ਿੰਗਾਰ ਤੂੰ ਕੀਤੇ, ਪੂਜਾ ਪਾਠ ਕੀਤਾ, ਬੜੇ ਅਡੰਬਰ ਕੀਤੇ, ਪਰ ਖੇਡ ਤੇ ਕੁਛ ਵੀ ਨਹੀਂ ਬਣੀ, ਗੱਲ ਤੇ ਕੁਛ ਵੀ ਨਾ ਬਣੀ, ਸਾਰਾ ਹਾਰ ਸ਼ਿੰਗਾਰ ਵਿਅਰਥ ਚਲਾ ਗਿਆ, ਫਿਜ਼ੂਲ ਚਲਾ ਗਿਆ। ਰਾਵਿੰਦਰਨਾਥ ਟੈਗੋਰ ਕਹਿੰਦੇ ਨੇ, ਜਿਸ ਬਾਰੀਕੀ ਨਾਲ ਗੁਰੂ ਨਾਨਕ ਨੇ ਬਿਆਨ ਕੀਤਾ ਹੈ, ਇਹ ਅਵਤਾਰਾਂ ਦੀ ਸ਼੍ਰੇਣੀ ਦੇ ਵਿੱਚ ਇੱਕ ਨਵੀਨਤਾ ਹੈ, ਨਵੀਂ ਗੱਲ ਹੈ। ਇਤਨੀ ਬਾਰੀਕੀ ਔਰ ਇਤਨੀ ਸਚਾਈ, ਇਤਨੀ ਹਕੀਕਤ, ਪੀੜਾ ਸ਼ੁਰੂ ਹੋ ਜਾਂਦੀ ਹੈ। ਹੁਣ ਮੈਂ ਅਰਜ਼ ਕਰਾਂ, ਦੁੱਖ ਦੇ ਵਿੱਚ ਸਮਾਂ ਲੰਬਾ ਹੋ ਜਾਂਦਾ ਹੈ, ਪੀੜਾ ਦੇ ਵਿੱਚ ਸਮਾਂ ਲੰਬਾ ਹੋ ਜਾਂਦਾ ਹੈ, ਸੁੱਖ ਦੇ ਵਿੱਚ ਸਮਾਂ ਛੋਟਾ ਹੋ ਜਾਂਦਾ ਹੈ। ਇਸ ਵਾਸਤੇ ਜਿਤਨੇ ਵਿਆਕੁਲ, ਜਿਤਨੇ ਪੀੜਾਦਾਈ ਹਿਰਦੇ ਭਗਤਾਂ ਦੇ ਹੁੰਦੇ ਨੇ, ਕਿਸੇ ਹੋਰ ਦੇ ਨਹੀਂ ਹੁੰਦੇ। ਬਹੁਤ ਵੱਡੀ ਪੀੜਾ ਤੋਂ ਲੰਘਦੇ ਨੇ ਤਾਂ ਜਾ ਕੇ ਬਹੁਤ ਵੱਡਾ ਆਨੰਦ ਉਹਨਾਂ ਨੂੰ ਪ੍ਰਾਪਤ ਹੁੰਦਾ ਹੈ। ਇਹ ਪੀੜਾ ਅਜੇ ਆਮ ਲੋਕਾਂ ਦੇ ਅੰਦਰ ਪੈਦਾ ਹੋ ਸਕੇ ਬਹੁਤ ਦੂਰ ਦੀ ਗੱਲ ਹੈ, ਕਿਉਂਕਿ ਜੇ ਸੰਸਾਰ ਦੀ ਪੀੜਾ ਹੈ, ਪਦਾਰਥਾਂ ਦੀ ਪੀੜਾ, ਕਿਸੇ ਨੂੰ ਪਰਿਵਾਰ ਦੀ ਪੀੜਾ, ਕਿਸੇ ਨੂੰ ਧੀਆਂ ਪੁੱਤਰਾਂ ਦੀ ਪੀੜਾ, ਕਿਸੇ ਨੂੰ ਕਾਰੋਬਾਰ ਦੀ ਪੀੜਾ, ਇਸੇ ਪੀੜਾ ਕਰਕੇ ਮੰਦਰ, ਮਸਜਿਦ, ਗੁਰਦੁਆਰੇ ਜਾਣਾ ਹੈ। ਅਜੇ ਨਿਰੰਕਾਰ ਦੀ ਪੀੜਾ ਨਹੀਂ ਆਰੰਭ ਹੋਈ, ਅਜੇ ਪਰਮਾਤਮਾ ਦੇ ਵਿਛੋੜੇ ਦੀ ਪੀੜਾ ਆਰੰਭ ਨਹੀਂ ਹੋਈ। ਜਿਸ ਦਿਨ ਇਹ ਪੀੜਾ ਆਰੰਭ ਹੋਵੇਗੀ, ਉਸ ਦਿਨ ਸਮਾਂ ਬਹੁਤ ਲੰਬਾ ਹੋ ਜਾਏਗਾ। ਦੁੱਖ ਦੇ ਸਮਾਂ ਲੰਬਾ ਹੋ ਜਾਂਦਾ ਹੈ। ਇੱਕ ਤੇ ਦਿਨ ਰਾਤ ਕਰਕੇ ਅਸੀਂ ਸਮੇਂ ਨੂੰ ਨਾਪਦੇ ਹਾਂ ਪੈਰਾਂ ਕਰਕੇ, ਫਿਰ ਸਾਇੰਸ ਦਾ ਯੁੱਗ ਹੈ, ਘੜੀ ਬਣ ਗਈ, ਰਿਸਟ ਵਾਚ ਬਣ ਗਈ, ਅਸੀਂ ਹੱਥ ਤੇ ਦੇਖ ਲੈਂਦੇ ਹਾਂ ਮਿੰਟ ਮਿੰਟ ਦਾ ਹਿਸਾਬ, ਕਿੰਨਾ ਟਾਈਮ ਹੋ ਗਿਆ। ਲੇਕਿਨ ਇੱਕ ਘੜੀ ਪਰਮਾਤਮਾ ਨੇ ਸਾਡੇ ਅੰਦਰ ਬਣਾਈ ਹੋਈ ਹੈ, ਉਹ ਟਾਈਮ ਕਿਸੇ ਹੋਰ ਢੰਗ ਨਾਲ ਦੱਸਦੀ ਹੈ, ਇਸ ਢੰਗ ਨਾਲ ਨਹੀਂ ਜੋ ਤੁਹਾਡੇ ਹੱਥ ਤੇ ਬੰਨੀ ਹੋਈ ਘੜੀ ਟਾਈਮ ਦੱਸਦੀ ਹੈ, ਮਨ ਦੀ ਘੜੀ ਉਹ ਟਾਈਮ ਨਹੀਂ ਦੱਸਦੀ। ਉਹਦਾ ਵਕਤ ਦੱਸਣ ਦਾ ਢੰਗ ਕੁਝ ਹੋਰ ਹੈ। ਦੁੱਖ ਦੇ ਚ ਹੋਵੇ ਤੇ ਸਮਾਂ ਲੰਬਾ ਦੱਸਦੀ ਹੈ, ਬਹੁਤ ਲੰਬਾ ਦੱਸਦੀ ਹੈ। ਇੱਕ ਮਿੰਟ ਇੱਕ ਸਾਲ ਵਰਗਾ ਦੱਸਦੀ ਹੈ। ਦੂਰ ਕਿਉਂ ਜਾਓ, ਮੈਂ ਗੁਰੂ ਅਰਜਨ ਦੇਵ ਜੀ ਦੇ ਬੋਲ ਤੁਹਾਡੇ ਸਾਹਮਣੇ ਰੱਖਦੇ ਹਾਂ। ਚਾਰ ਪਹਿਰ ਚੌ ਜੁਗੈ ਸਮਾਨੇ, ਰੈਣ ਭਈ ਤਬ ਅੰਤ ਨ ਜਾਣੇ। ਹੇ ਪ੍ਰਭੂ, ਤੇਰੇ ਵਿਛੋੜੇ ਦੀ ਪੀੜਾ ਵਿੱਚ ਇਹ ਦਿਨ ਦੇ ਚਾਰ ਪਹਿਰ ਚਾਰ ਯੁਗਾਂ ਵਰਗੇ ਨੇ, ਇਹ ਤੇ ਹਜ਼ਾਰਾਂ ਸਾਲਾਂ ਵਰਗੇ ਨੇ, ਨਹੀਂ ਲੰਘਦੇ।
ਇਤਨੀ ਪੀੜਾ। ਇੱਕ ਘੜੀ ਦਿਨਸ ਮੋਕੋ ਬਹੁਤ ਦਿਹਾੜੇ। ਇੱਕ ਘੜੀ, ਦਿਨ ਰਾਤ ਦੀਆਂ ਪੁਰਾਣੀ ਗਿਣਤੀ ਦੇ ਮੁਤਾਬਕ ਸੱਠ ਘੜੀਆਂ ਬਣਦੀਆਂ। ਸਾਹਿਬ ਕਹਿੰਦੇ ਨੇ ਇੱਕ ਘੜੀ ਕਈ ਦਿਨਾਂ ਵਰਗੀ, ਕਈ ਦਿਨਾਂ ਵਰਗੀ ਨਹੀਂ ਲੰਘਦੀ। ਚਾਰ ਪਹਿਰ ਚੌ ਜੁਗੇ ਸਮਾਨੇ, ਰੈਣ ਭਈ ਤਬ ਅੰਤ ਨ ਜਾਣੇ। ਰਾਤ ਆਈ ਹੈ, ਇਹ ਕਿਤਨੇ ਯੁਗਾਂ ਵਰਗੀ ਹੈ, ਸਾਹਿਬ ਕਹਿੰਦੇ ਨੇ ਤੇ ਗਿਣ ਵੀ ਨਹੀਂ ਸਕਦੇ। ਇਹਨੂੰ ਕਿਧਰੇ ਕਵੀ ਦੀ ਕਲਪਨਾ ਨਾ ਸਮਝ ਲੈਣਾ, ਸ਼ਾਇਰ ਦਾ ਤਖਯਲ ਨਾ ਸਮਝ ਲੈਣਾ। ਦੋ ਤਰ੍ਹਾਂ ਦੀ ਸ਼ਾਇਰੀ ਆਉਂਦੀ ਹੈ, ਇੱਕ ਤਖਯਲ ਹੈ, ਸੋਚ ਕੇ ਗੱਲ ਕੀਤੀ ਹੈ, ਇੱਕ ਜੋ ਆਖਿਆ ਜਾ ਰਿਹਾ ਉਸ ਦਾ ਅਨੁਭਵ ਹੈ, ਐਸਾ ਹੈ। ਸੰਤਨ ਕੀ ਸੁਨ ਸਾਖੀ ਸਾਚੀ, ਜੋ ਬੋਲੇ ਸੋ ਪੇਖੇ ਆਖੀ। ਗੁਰੂ ਅਰਜਨ ਦੇਵ ਜੀ, ਸੰਤਨ ਕੀ ਸੁਨ ਸਾਚੀ ਸਾਖੀ, ਸੰਤ ਦੀ ਗੱਲ ਸੁਣ, ਜੋ ਬੋਲੇ ਸੋ ਪੇਖੇ ਆਖੀ, ਜੋ ਵੇਖਿਆ ਤੇ ਕਹਿ ਰਹੇ। ਮੈਂ ਤੁਹਾਨੂੰ ਪਰਮਾਤਮਾ ਦੀ ਗੱਲ ਸੁਣਾ ਰਿਹਾ, ਮੇਰੀ ਸਟੱਡੀ ਹੈ, ਮੈਂ ਪੜ੍ਹਿਆ, ਮੈਂ ਅਭਿਆਸ ਕੀਤਾ ਹੈ, ਥੋੜਾ ਤੁਹਾਨੂੰ ਸੁਣਾ ਰਿਹਾ। ਅਗਰ ਸੰਤ ਸੁਣਾਏਗਾ, ਭਗਤ ਸੁਣਾਏਗਾ, ਪੜ੍ਹ ਕੇ ਨਹੀਂ ਸੁਣਾਏਗਾ, ਸੁਣ ਕੇ ਵੀ ਨਹੀਂ ਸੁਣਾਏਗਾ, ਸੋਚ ਕੇ ਵੀ ਨਹੀਂ ਸੁਣਾਏਗਾ, ਫਿਰ ਕਿਸ ਤਰ੍ਹਾਂ ਸੁਣਾਏਗਾ? ਕਬੀਰ ਕਹਿੰਦੇ ਨੇ, ਦੋਏ ਦੋਏ ਲੋਚਨ ਪੇਖਾ, ਹਉ ਹਰ ਬਿਨ ਅਵਰ ਨ ਦੇਖਾ। ਮੈਂ ਦੇਖਿਆ, ਮੈਂ ਦੇਖ ਕੇ ਗੱਲ ਕਰਦਾ। ਮੈਂ ਪੇਖਿਓ ਰੀ ਉੱਚਾ ਮੋਹਨ ਸਭ ਤੇ ਉੱਚਾ। ਗੁਰੂ ਅਰਜਨ ਦੇਵ ਜੀ ਜੋ ਵੇਖਦੇ ਨੇ ਤੇ ਕਹਿੰਦੇ ਨੇ।